ਦਲੀਲ ਵਾਲਾ ਬੰਦਾ।
ਉਹਨੂੰ ਬੋਲਣਾ ਵੀ ਆਉਂਦਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹੁਣ ਕਰਮੂ ਵਾਲੇ ਪੱਤਣ ਤੇ ਪਹੁੰਚੇ ਆ, ਜਿੱਥੇ ਸੰਗਤਾਂ ਦੀ ਤੇ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਬੰਨ ਦੇ ਉੱਤੇ ਬਹੁਤ ਵੱਡਾ ਜਿਹੜੀ ਢਾਹ ਲੱਗੀ ਸੀ, ਉਹਦੀ ਨਿਰੰਤਰ ਸੇਵਾ ਚੱਲਣ ਡਈ ਆ ਤੇ ਸਾਰੀਆਂ ਸੰਗਤਾਂ ਉੱਥੇ ਡਟ ਕੇ ਮੁਕਾਬਲਾ ਕਰਨ ਡਈਆਂ, ਕਿਉਂਕਿ ਜਿਹੜੀ ਢਾਹ ਹੁੰਦੀ ਨਾ, ਉਹ ਦਿਨਾਂ 'ਚ ਹੀ ਵੱਜ ਜਾਂਦੀ ਆ। ਤੇ ਅੱਜ ਮੇਰੇ ਹਿਸਾਬ ਨਾਲ ਪੰਦਰਾਂ ਦਿਨ ਹੋ ਗਏ ਹਨਾ ਸੰਗਤਾਂ ਨੂੰ ਲੱਗੇ ਨੂੰ, ਪੰਦਰਾਂ ਵੀਹ ਦਿਨ ਹੋ ਗਏ ਆ, ਬਹੁਤ ਜ਼ਿਆਦਾ ਯੁੱਧ ਲੱਗਣ ਡਏ ਆ। ਤੇ ਸੰਗਤਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਸਹਿਯੋਗ ਦੀ ਲੋੜ ਆ, ਵੀਰ ਜੀ ਆਪੇ ਦੱਸਣਗੇ। ਦੱਸੋ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਜੀ ਫਸਲਾਂ ਬਚਾਉਣ ਦੀ ਸਾਡੀ ਲੜਾਈ ਹੈ, ਇੱਕ ਹੋਣ ਦੀ ਲੜਾਈ ਆ ਸਾਡੀ ਵੀ। ਜ਼ਮੀਰ ਸਾਡਾ ਜਾਗਦਾ ਚਾਹੀਦਾ, ਜਿੰਨੀਆਂ ਸਾਡੀਆਂ ਫਸਲਾਂ ਇਹਨਾਂ ਨੂੰ ਬਚਾਇਆ ਜਾਵੇ। ਜੇ ਸਾਡੀਆਂ ਫਸਲਾਂ ਬਚਣਗੀਆਂ, ਜ਼ਮੀਨਾਂ ਬਚਣਗੀਆਂ, ਅਸੀਂ ਤਾਂ ਹੀ ਜੀਂਦੇ ਰਹਿ ਸਕਦੇ ਹਾਂ। ਜਦੋਂ ਫਸਲਾਂ ਮੁੱਕ ਜਾਂਦੀਆਂ ਨੇ ਜੀ, ਉਦੋਂ ਮਰੇ ਦੇ ਮੂੰਹ ਨੂੰ ਘਿਓ ਲਾਉਣ ਵਾਲਾ ਕੰਮ ਹੋ ਜਾਂਦਾ। ਇਹ ਕਰਕੇ ਅਸੀਂ ਭਰਾਓ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਨੂੰ ਪਹਿਲਾਂ ਬਚਾਓ, ਡੁੱਬਣ ਤੋਂ ਸਾਨੂੰ ਪਹਿਲਾਂ ਬਚਾਇਆ ਜਾਵੇ। ਇਸ ਟਾਈਮ ਤੇ ਸਾਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਸਿਰਫ ਸਾਨੂੰ ਮਿੱਟੀ ਦੀ ਜ਼ਰੂਰਤ ਆ। ਲਾਲ ਮਿੱਟੀ ਆ ਜੇ ਸਾਡੇ ਕੋਲ ਇੱਥੇ ਰੇਤਾ, ਅਸੀਂ ਮੁੱਲ ਰੇਤਾ ਲੈ ਲੈ ਕੇ ਪਾਉਂਦੇ ਆ, ਪਰ ਉਹਦੇ ਨਾਲ ਬੰਨ ਮਜ਼ਬੂਤ ਨਹੀਂ ਹੁੰਦੀ। ਇੱਕ ਟਾਈਮ ਪਾਸ ਕਰ ਰਹੇ ਆ ਕਿਉਂਕਿ ਇਹਨੂੰ ਬਚਾਉਣਾ ਇਹ। ਦੂਸਰੀ ਇੱਕ ਡੀਜ਼ਲ ਦੀ ਕੋਈ ਸੇਵਾ ਕਰ ਸਕਦਾ, ਟਰੈਕਟਰ ਚੱਲਣ ਦੇ ਆ, ਮਸ਼ੀਨਾਂ ਚੱਲਣ ਦੀਆਂ, ਬਾਬਿਆਂ ਨੇ ਸਾਨੂੰ ਜੇਸੀਬੀ ਦਿੱਤੀਆਂ, ਪੋਕਲੈਨਾਂ ਦਿੱਤੀਆਂ, ਜਿਹੜੀਆਂ ਮਿੱਟੀ ਭਰ ਭਰ ਕੇ ਟਰਾਲੀਆਂ 'ਚ ਭੇਜ ਰਹੀਆਂ, ਉਹ ਤੇਲ ਦੀ ਸੇਵਾ ਉਹਨਾਂ ਵਿੱਚ ਵੀ ਚਾਹੀਦੀ ਆ। ਤੇ ਬੋਰਿਆਂ ਦੀ ਕੋਈ ਸੇਵਾ ਕਰ ਸਕਦਾ ਉਹ ਕਰਦੇ। ਤਾਰ ਦੀ ਜਿਹੜੀ ਅਸੀਂ ਕਰੇਟ ਬਣਾ ਬਣਾ ਕੇ, ਜਦੋਂ ਢਾਹ ਲੱਗਦੀ ਆ ਇਹਨੂੰ, ਉਦੋਂ ਕਰੇਟ ਬਣਾ ਬਣਾ ਕੇ, ਪਤਾ ਨਹੀਂ ਇੱਕ ਥਾਂ ਤੇ ਜਦੋਂ ਢਾਹ ਲੱਗ ਗਈ ਕਿੰਨੇ ਪੰਜਾਹ ਕਰੇਟ ਲੱਗਣੇ ਆ ਕਿ ਕਿੰਨੇ ਲੱਗਣੇ ਆ, ਕੁਇੰਟਲ ਨਾਲ ਤਾਰ ਲੱਗਦੀ ਆ। ਪਝੱਤਰ ਸੌ ਰੁਪਈਏ ਦੀ ਕੁਇੰਟਲ ਤਾਰ ਆ ਰਹੀ ਆ, ਕੋਈ ਪ੍ਰਸ਼ਾਸਨ ਸਾਰ ਨਹੀਂ ਦੇ ਰਿਹਾ। ਕੋਈ ਕੁਇੰਟਲ ਜਾਂ ਦੋ ਕੁਇੰਟਲ ਤਾਰ ਦੇ ਕੇ ਅੱਖਾਂ ਭਜਾ ਦਿੰਦੇ ਆ ਵੀ ਤੁਹਾਨੂੰ ਦੇਤੀ ਆ। ਇਹ ਕਰਕੇ ਭਰਾਓ ਇਹੋ ਤਿੰਨ ਚਾਰ ਚੀਜ਼ਾਂ ਦੀ ਸਾਨੂੰ ਜ਼ਰੂਰਤ ਆ। ਵੱਧ ਤੋਂ ਵੱਧ ਹੁੰਮ ਹੁਮਾ ਕੇ ਸੰਗਤਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਸਾਡਾ ਇਹ ਸਾਥ ਦਿਓ, ਸਾਡੀਆਂ ਜਿਹੜੀਆਂ ਫਸਲਾਂ ਖਲੋਤੀਆਂ ਹਰੀਆਂ ਭਰੀਆਂ ਇਹਨੂੰ ਬਚਾਇਆ ਜਾ ਸਕੇ, ਤਾਂ ਜੋ ਬਾਅਦ ਦੇ ਵਿੱਚ ਆ ਕੇ ਕਿਸੇ ਨੂੰ ਰਾਸ਼ਨ ਵੰਡਣ ਦੀ ਜਾਂ ਕਿਸੇ ਨੂੰ ਚਾਰਾ ਵੰਡਣ ਦੀ ਜ਼ਰੂਰਤ ਹੀ ਨਾ ਪਵੇ। ਜਿਹੜਾ ਜ਼ਿਮੀਂਦਾਰ ਉਹ ਆਪਦੇ ਪੈਰਾਂ ਤੇ ਆਪ ਹੀ ਖੜਾ ਰਵੇ।
ਜੀ ਸਾਰੇ ਵੀਰ ਪੁੱਛਦੇ ਵੀ ਤਾਰ ਕਿੰਨਾ ਨੰਬਰ ਹੈ, ਚੌਦਾਂ ਨੰਬਰ ਤਾਰ ਵਾ ਜੀ, ਕਰੇਟ ਬੰਨਣ ਵਾਲੀ ਆਉਂਦੀ ਆ। ਉਹ ਹਰ ਇੱਕ ਮੇਰੇ ਵੀਰ ਜਿਹੜੀ ਦੁਕਾਨਦਾਰ ਤੇ ਜਾ ਕੇ ਪੁੱਛੋਗੇ, ਚੌਦਾਂ ਨੰਬਰ ਕਰੇਟ ਵਾਲੀ ਤਾਰ ਜਿਹਨੂੰ ਆਖ ਦਿੰਦੇ ਆ ਉਹ ਆ। ਤੇ ਬਾਕੀ ਕਈ ਵੀਰ ਫੋਨ ਲਾਉਂਦੇ ਸੀ ਵੀ ਖਾਲੀ ਬੋਰੇ, ਸਾਨੂੰ ਖਾਲੀ ਬੋਰਿਆਂ ਦੀ ਬਹੁਤ ਲੋੜ। ਜਿਹੜੇ ਦੂਰੋਂ ਸੱਜਣ ਵੀਰ ਆਪਣੇ ਨਹੀਂ ਆ ਸਕਦੇ ਟਰਾਲੀਆਂ ਮਿੱਟੀ ਦੀਆਂ ਲੈ ਕੇ, ਜੋ ਖਾਲੀ ਬੋਰੇ ਵੀ ਆਪਾਂ ਨੂੰ ਗੱਡੀਆਂ ਤੇ ਆਣ ਕੇ ਦੇ ਜਾਣ ਤੇ ਉਹ ਵੀ ਬਹੁਤ ਵੱਡਾ ਸਹਿਯੋਗ ਆ। ਆਜੋ ਬਾਬਾ ਜੀ। ਤੇ ਬਾਕੀ ਸਾਰੇ ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਸੇਵਾ ਤੇ ਨਿਰੰਤਰ ਚੱਲਣੀ ਡਈ ਆ ਜੀ। ਕੀ ਦੱਸੋ ਬਾਬਾ ਜੀ ਤੁਸੀਂ?
ਬੋਲੋ ਬੋਲੋ।
ਕੋਈ ਨਹੀਂ, ਬੋਲੋ ਬਾਬਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਮੰਡ ਖੇਤਰ ਸੁਲਤਾਨਪੁਰ ਲੋਧੀ ਦਾ ਦਰਿਆਈ ਕੰਢਾ, ਜਿੱਥੇ ਮਹਾਂਪੁਰਖਾਂ ਵੱਲੋਂ ਸੇਵਾਵਾਂ ਚੱਲਣ ਡਈਆਂ। ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ ਹੋਣਾਂ ਵੱਲੋਂ, ਉਹਨਾਂ ਦੇ ਮੌਜੂਦਾ ਮੁਖੀ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਤੇ ਇਹ ਸੰਗਤਾਂ ਨੇ ਜਿਵੇਂ ਜਿਵੇਂ ਬੇਨਤੀ ਕੀਤੀ ਮਹਾਂਪੁਰਖਾਂ ਨੂੰ, ਸਾਨੂੰ ਸੰਗਤ ਚਾਹੀਦੀ ਆ। ਇਹ ਇਲਾਕਾ ਹੁਣ ਆ ਪੈਂਦਾ ਕਰਮੂ ਵਾਲੇ ਦਾ, ਸਰਦੁੱਲਾਪੁਰ ਤੋਂ ਧੁੱਸੀ ਬੰਨ ਤੋਂ ਲੈ ਕੇ ਪਿੰਡ ਗੁੱਦਿਆਂ ਤੱਕ। ਇੱਥੇ ਆਦ ਪਿੰਡ, ਹੁਣ ਮੈਂ ਕਿੰਨੇ ਕੁ ਪਿੰਡਾਂ ਦਾ ਨਾਂ ਲਵਾਂ, ਬੇਅੰਤੀ ਪਿੰਡ ਆ ਜਿਹੜਾ ਸਤਲੁਜ ਪੁਲ ਤੱਕ ਇਸ ਦਰਿਆ ਨੇ ਮਾਰ ਕਰਨੀ, ਜੇ ਰੱਬ ਖੁਦਾ ਨਾ ਖਾਸਤਾ ਜੇ ਕਿਤੇ ਟੁੱਟ ਗਿਆ ਤੇ। ਲਗਭਗ ਇਹ ਜਿਹੜਾ ਦਰਿਆ ਵਾ, ਉਥੋਂ ਦੇ ਲੈਵਲ ਨਾਲੋਂ ਪੰਦਰਾਂ ਫੁੱਟ ਦਰਿਆ ਉੱਚਾ ਵਗਣ ਡਿਆ ਤੇ ਪੰਦਰਾਂ ਫੁੱਟ ਦਰਿਆ ਦਾ ਜਿਹੜਾ ਉਹ ਲੈਵਲ ਆ ਏਰੀਏ ਦਾ ਨੀਵਾਂ।
ਹਾਂਜੀ ਹਾਂਜੀ।
ਤੇ ਮਹਾਰਾਜ ਤਗੜੇ ਹੋ ਕੇ ਇਲਾਕਾ ਨਿਵਾਸੀ ਨਗਰਾਂ ਵਾਲੇ ਮਹਾਂਪੁਰਖਾਂ ਦੇ ਸੰਯੋਗ ਦੇ ਨਾਲ ਸੇਵਾ, ਜਿਹੜੇ ਮਹਾਂਪੁਰਖਾਂ ਨੂੰ ਸੰਯੋਗ ਦਿਓ ਵੱਧ ਤੋਂ ਵੱਧ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੇਨਤੀ ਕਰਦਾ ਤੇ ਬਾਬਾ ਜੀ ਹੁਣਾਂ ਨੂੰ ਸੰਯੋਗ ਦਿਓ। ਆ ਬੰਨਾਂ ਤੇ ਜਿਹੜੀ ਸੇਵਾ ਹੋਣ ਡਈ ਆ, ਲੰਗਰਾਂ ਦੀ ਸੇਵਾ ਚੱਲਣ ਡਈ ਆ, ਤੁਹਾਡੇ ਹੀ ਸੰਯੋਗ ਦੇ ਨਾਲ ਆ। ਤਕੜੇ ਹੋ ਕੇ ਸੇਵਾਵਾਂ ਨਿਭਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀਰ ਸਾਰੇ ਹੁਣ ਜਲ ਪਾਣੀ ਛਕਣ ਡਏ। ਕੀ ਆਹੋ, ਤੇ ਹੋਰ ਆ ਜਾਓ, ਆਇਆ ਸੇਵਕਾ ਉੱਥੇ ਵੀਡੀਓ ਬਣਾ ਲਈ ਮੈਂ।
ਜੋ ਫੇਰ ਇੱਕ ਸੁੱਤੇ ਥਾਂ ਕਰ ਲੈਂਦਾ ਵਾ।
ਰਹਿਣ ਦੇ, ਇੱਥੇ ਖਲੋਤਾ ਰਹਿਣ ਦੇ।
ਬਾ ਬਾ ਸੈੱਟ ਆ।
ਆਇਓ ਬਾਬਾ ਜੀ।
ਜੋ ਕਰਾਂਗਾ ਪੂਰੀ ਐਂਡ।
ਜਿੱਦਾਂ ਤੁਸੀਂ ਅੱਗੇ ਹੀ ਵੇਖਦੇ ਆ ਵੀ ਜਦੋਂ ਕਿਸੇ ਵੀ ਥਾਂ ਤੇ ਭੀੜ ਪੈਂਦੀ ਆ ਤੇ ਸਭ ਤੋਂ ਅੱਗੇ ਮਾਝੇ ਵਾਲੀ ਸੰਗਤ ਹੁੰਦੀ ਆ। ਅੱਜ ਆਪਣੇ ਵੀਰ ਆਇਓ ਬਾਬਾ ਜੀ। ਕਿਸੇ ਵੀ ਥਾਂ ਤੇ ਭੀੜ ਪੈਂਦੀ ਆ ਤੇ ਮਾਝੇ ਵਾਲੀ ਸੰਗਤ ਜਿਹੜੀ ਆ ਬਹੁਤ ਉਤਸ਼ਾਹ ਦੇ ਨਾਲ ਜਿਹੜੀ ਸੇਵਾ ਕਰਦੀ ਆ। ਅੱਜ ਆਪਣੇ ਵੀਰ ਨਰੰਗਾਬਾਦ ਤੋਂ ਭਗਵੰਤ ਸਿੰਘ ਤੇ ਨਾਂ ਜੀ ਸੁੱਖ ਤੇ ਜੋਬਨ, ਇਹ ਵੀਰ ਨਰੰਗਾਬਾਦ ਤੋਂ ਮਿੱਟੀ ਦੀਆਂ ਟਰਾਲੀਆਂ ਲੈ ਕੇ ਤੇ ਆਪਣੇ ਕੋਲ ਇੱਥੇ ਪਹੁੰਚੇ ਆ ਸੇਵਾ ਸੇਵਾ ਕਰਨ ਲਈ। ਤਰਨਤਾਰਨ ਦੇ ਲਾਗੇ ਆ ਉਹ ਪਿੰਡ। ਤੇ ਤੁਸੀਂ ਹਿਸਾਬ ਲਾ ਲਓ ਵੀ ਜਿਹਨੇ ਸੇਵਾ ਕਰਨੀ ਆ ਨਾ, ਉਹਨੂੰ ਕੋਈ ਦੂਰੀ ਨਹੀਂ ਆ। ਜਿਹਦੇ ਮਨ ਦੇ ਵਿੱਚ ਸੇਵਾ ਭਾਵਨਾ ਹੋਈ, ਉਹਨੇ ਦੂਰੀ ਨਹੀਂ ਵੇਖਣੀ, ਉਹਨੇ ਐਟੋਮੈਟਿਕ ਹੀ ਉੱਥੇ ਪਹੁੰਚ ਜਾਣਾ। ਤੇ ਬਹੁਤ ਬਹੁਤ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਏਡੀ ਦੂਰੋਂ ਜਿਹੜੀ ਆ ਸੇਵਾ ਲੈ ਕੇ ਸਾਡੇ ਆਹਲੀ ਕਲਾਂ ਬੰਨ੍ਹ ਦੇ ਉੱਤੇ ਮਿੱਟੀ ਪਹੁੰਚਾਈ ਆ। ਤੇ ਬਹੁਤ ਬਹੁਤ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਰ ਫੇਰ ਬੈਗ ਦਾ ਪਾਈ ਫਿਰਦਾ ਮੈਂ ਨਾ ਹੱਦ ਹੋ ਗਈ ਬੰਦਿਆਂ ਵਾਲੀ।
ਯਾਰ।
ਉਹ ਲੈ, ਉਹ ਸਲਿੱਪ ਗੇਅਰ ਨਹੀਂ ਹੈਗਾ ਓਏ।
ਅੱਜ ਹੁਣ ਆਪਣੇ ਇੱਥੇ ਬੰਨ੍ਹ ਦੇ ਉੱਤੇ ਸੰਗਤਾਂ ਪਹੁੰਚੀਆਂ, ਕਿਸਾਨ ਹੜ੍ਹ ਹੜ੍ਹ ਪੀੜਤ ਵਾਲੇ ਕਿਸਾਨ ਸੰਘਰਸ਼ ਕਮੇਟੀ, ਤੇ ਤੁਹਾਨੂੰ ਅੱਜ ਇਹਨਾਂ ਨਾਲ ਮਿਲਾਉਂਦੇ। ਹੋ ਉੱਥੇ ਹੋ ਜੋ ਸ਼ਾਮ। ਹਾਂਜੀ। ਰਵੀ ਫੜ ਤੂੰ ਬਣਾਉਣੀ ਆ।
ਵਾਹਿਗੁਰੂ ਜੀ ਕੀ ਫਤਿਹ। ਇਹ ਪਤਾ ਹੀ ਹੈ ਸਭ ਸੰਗਤਾਂ ਨੂੰ ਵੀ ਜਿਹੜੀ ਆਪਣੇ ਇੱਥੇ ਬੰਨ੍ਹ ਤੇ ਜੋ ਬਿਆਸ ਦਰਿਆ ਤੇ ਆਪਾਂ ਬੰਨ੍ਹ ਦੀ ਮਜ਼ਬੂਤੀ ਵਾਸਤੇ ਸੇਵਾ ਚੱਲਣ ਰਹੀ ਆ, ਸੰਤ ਮਹਾਂਪੁਰਸ਼ ਜਿੱਦਾਂ ਸਾਰੇ ਸੰਤ ਮਹਾਂਪੁਰਸ਼ ਜਾਂ ਹੋਰ ਵੀਰਾਂ ਦੇ ਸਹਿਯੋਗ ਨਾਲ ਚੱਲਣ ਰਹੀ ਆ। ਉੱਥੇ ਅੱਜ ਆਪਣੇ ਕੋ ਜਸਬੀਰ ਸਿੰਘ ਜੀ ਆਹਲੂਵਾਲੀਆ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਤੋਂ, ਉਹ ਵੀ ਆਪਣੇ ਕੋਲ ਇੱਥੇ ਆਪਣਾ ਜਾਇਜ਼ਾ ਲੈਣ ਲਈ ਪਹੁੰਚੇ ਆ ਤੇ ਆਪਾਂ ਨੂੰ ਇਹ ਇਹ ਮਤਲਬ ਇਹਨਾਂ ਨੇ ਪ੍ਰੇਰਿਤ ਕੀਤਾ ਕਿ ਹੋਰ ਆਪਾਂ ਇਹਨੂੰ ਮਜ਼ਬੂਤ ਕਰੀਏ, ਜਿਹੜੀ ਆਪਣੀ ਆਵਾਜ਼ ਵਾ ਉਹ ਜਿਹੜੀ ਆ ਸ- ਲੋਕਾਂ ਤੱਕ ਵੀ ਪਹੁੰਚੇ ਤੇ ਨਾਲ ਸਰਕਾਰਾਂ ਤੱਕ ਆਪਾਂ ਆਵਾਜ਼ ਇਕੱਠੇ ਹੋ ਕੇ ਪਹੁੰਚਾਈਏ ਕਿ ਆਉਣ ਵਾਲੇ ਟਾਈਮ ਵਿੱਚ ਜਿਹੜੇ ਜੋ ਵੀ ਹੜ੍ਹ ਆਉਂਦੇ ਆ ਉਹ ਤੋਂ ਆਪਾਂ ਜਿਹੜਾ ਛੁਟਕਾਰਾ ਪਾਈਏ, ਵੀ ਆਪਾਂ ਹਰ ਕਦੇ ਸਾਰੀ ਉਮਰ ਬੋਰੇ ਨਾ ਲਾਈ ਜਾਈਏ ਤੇ ਆਪਾਂ ਜਿਹੜੀ ਆਵਾਜ਼ ਵਾ ਉਹਨੂੰ ਵੱਡੀ ਬੁਲੰਦ ਕਰੀਏ। ਤੇ ਬਾਕੀ ਤੁਹਾਨੂੰ ਸਰਦਾਰ ਜਸਬੀਰ ਸਿੰਘ ਜੀ ਆਹਲੂਵਾਲੀਆ ਉਹ ਤੁਹਾਨੂੰ ਦੱਸਣਗੇ। ਦੱਸੋ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਰੀਬ ਪੰਦਰਾਂ ਵੀਹ ਦਿਨ ਹੋ ਗਏ ਜਿਹੜੇ ਸਾਡੇ ਕਿਸਾਨ ਹੜ੍ਹ ਪੀੜਤ ਨੇ ਬੜੀ ਪਾਣੀ ਦੀ ਲਪੇਟ ਵਿੱਚ ਆਏ ਹੋਏ ਨੇ। ਤਕਰੀਬਨ ਕਪੂਰਥਲੇ ਦਾ ਜ਼ਿਲ੍ਹਾ ਦੇਖੀਏ ਜਾਂ ਤਰਨਤਾਰਨ ਦਾ ਜ਼ਿਲ੍ਹਾ ਦੇਖੀਏ, ਪਿੱਛੇ ਜੋ ਭਿਆਨਕ ਜਿਹੜਾ ਬੰਨ੍ਹ ਟੁੱਟ ਕੇ ਬਾਊਪੁਰ ਲਾ ਲਓ, ਮੁੰਡਾ ਪਿੰਡ ਲਾ ਲਓ, ਅਨੇਕਾਂ ਬੰਨ੍ਹ ਟੁੱਟ ਗਏ ਘੜਕੇ ਤੱਕ, ਤਕਰੀਬਨ ਸਾਰੀਆਂ ਫਸਲਾਂ ਜਿਹੜੀਆਂ ਮਾਰੀਆਂ ਜਾ ਚੁੱਕੀਆਂ ਨੇ। ਪਰ ਆਵਾਜ਼ ਉਠਾਉਣ ਦਾ ਮੁੱਦਾ ਬੜਾ ਸੀਗਾ, ਜਥੇਬੰਦੀ ਦਾ ਬਹੁਤ ਕੋਸ਼ਿਸ਼ ਕੀਤੀ ਵੀ ਅਸੀਂ ਆਪਦੇ ਕਿਸਾਨ ਭਰਾ ਬਚਾਈਏ ਇਸ ਹੜ੍ਹਾਂ ਦੀ ਮਾਰ ਤੋਂ। ਇਹ ਹੜ੍ਹਾਂ ਦੀ ਕੁਦਰਤੀ ਆਫਤ ਨਹੀਂ ਅਸੀਂ ਇਹਨੂੰ ਕਹਿੰਦੇ, ਇਹ ਇੱਕ ਸਿੰਚਾਈ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੀ ਅਣਗਹਿਲੀ ਦਾ ਕਾਰਨ ਆਪਾਂ ਜਿਹੜੇ ਸ਼ਿਕਾਰ ਹੋ ਜਾਂਦੇ ਹਾਂ ਹਰ ਵਕਤ, ਕਿਉਂਕਿ ਸਿੰਚਾਈ ਵਿਭਾਗ ਦੇ ਜਿਹੜੇ ਆਲਾ ਅਫਸਰ ਨੇ ਉਹ ਕਹਿੰਦੇ ਵੀ ਸਾਡਾ ਪੌਂਡ ਹਰੀਕੇ ਪੱਤਨ ਵਿਖੇ ਪੂਰਾ ਨਹੀਂ ਹੁੰਦਾ, ਪਰ ਜਿੱਥੇ ਮੈਨੇਜਮੈਂਟ ਕਰਨੀ ਹੁੰਦੀ ਉੱਥੇ ਉਹ ਗਲਤ ਨੇ, ਕਿਉਂਕਿ ਉੱਥੇ ਹਰੀਕੇ ਹੈੱਡ ਤੇ ਜਿਹੜੀ ਸਿਲਟ ਜੰਮ ਚੁੱਕੀ ਆ, ਜੋ ਪਾਣੀ ਦਾ ਲੈਵਲ ਅੱਗੋਂ ਉੱਚਾ ਹੋ ਚੁੱਕਾ, ਉੱਥੇ ਪਾਣੀ ਜਾਣੇ ਦਾ ਪਿੱਛੇ ਸਾਡੀਆਂ ਜ਼ਮੀਨਾਂ ਵਿੱਚ ਜ਼ਿਆਦਾ ਸਟੋਰਿੰਗ ਪਾਣੀ ਹੋ ਜਾਂਦਾ ਔਰ ਸਾਡਾ ਵੱਡੇ ਪੱਧਰ ਤੇ ਨੁਕਸਾਨ ਹੁੰਦਾ। ਪਰ ਜਥੇਬੰਦੀ ਵੱਲੋਂ ਅੱਜ ਤੋਂ ਦੋ ਮਹੀਨੇ ਪਹਿਲਾਂ ਉਪਰਾਲਾ ਕੀਤਾ ਗਿਆ ਸੀ ਵੀ ਅਸੀਂ ਪਾਣੀ ਨੂੰ ਨਾਲ ਦੀ ਨਾਲ ਡਿਸਚਾਰਜ ਕਰਵਾਈਏ ਹਰੀਕੇ ਹੈੱਡ ਤੋਂ, ਔਰ ਉੱਥੇ ਧਰਨਾ ਵੀ ਲਾਇਆ, ਪਰ ਨਾਲ ਦੀ ਨਾਲ ਡਿਸਚਾਰਜ ਵੀ ਕਰਾਇਆ। ਪਰ ਕਿਸੇ ਕਾਰਨਾਂ ਕਰਕੇ ਸਾਡੇ ਕਿਸਾਨਾਂ ਨੂੰ ਇਹ ਨਹੀਂ ਪਤਾ ਸੀ ਜੋ ਪਿਛਲੇ ਸਤਾਰਾਂ ਸਾਲਾਂ ਤੋਂ ਮਾਰ ਝੱਲ ਰਹੇ ਆ ਕਿ ਇਹ ਸਾਡੀਆਂ ਮਾਲਕੀ ਜ਼ਮੀਨਾਂ ਨੇ। ਮਾਲਕੀ ਜ਼ਮੀਨ ਦੇ ਵਿੱਚ ਕਿਸੇ ਕੋਲੇ ਕੋਈ ਅਧਿਕਾਰ ਨਹੀਂ ਵੀ ਸਾਡੀ ਜ਼ਮੀਨ ਵਿੱਚ ਪਾਣੀ ਛੱਡ ਜਾਵੇ। ਕਿਉਂ ਆਪਾਂ ਦੇਖੋ ਨਲਕੇ ਦਾ ਪਾਣੀ ਨਹੀਂ ਪੈਣ ਦਿੰਦੇ ਆਪਾਂ ਜ਼ਿਮੀਂਦਾਰ, ਗਵਾਂਢੀ ਦਾ ਪਾਣੀ ਪੈ ਜਾਏ ਤਾਂ ਉਹਨੂੰ ਕਹਿੰਦਾ ਵੀ ਸਾਡੀ ਜ਼ਮੀਨ 'ਚ ਪਾਣੀ ਨਾ ਪਵੇ।
ਕਿਉਂਕਿ ਤੇਰਾ ਪਾਣੀ ਪੈ ਗਿਆ, ਸਾਡਾ ਨੁਕਸਾਨ ਹੋਊਗਾ। ਪਰ ਇੱਧਰ ਹਜ਼ਾਰਾਂ ਕਿਊਸਸ ਜਿਹੜਾ ਪਾਣੀ ਆ ਸਰਕਾਰ ਹਿਮਾਚਲ ਵੱਲੋਂ ਛੱਡਿਆ ਜਾਂਦਾ, ਕਿਉਂਕਿ ਉੱਥੇ ਡੈਮ ਬਣੇ ਹੋਏ ਆ। ਹਿਮਾਚਲ ਪੈਸੇ ਵੱਟਦਾ ਬਿਜਲੀ ਬਣਾ ਕੇ ਔਰ ਸਟੋਰਿੰਗ ਕਰਕੇ ਪਾਣੀ ਲਗਾਤਾਰ ਸਾਡੀਆਂ ਜ਼ਮੀਨਾਂ ਵਿੱਚ ਛੱਡ ਰਿਹਾ। ਉਧਰ ਤੁਸੀਂ ਅੱਗੇ ਗੱਲ ਕਰ ਲਓ ਹਰੀਕੇ ਹੈਡ ਦੀ, ਉੱਥੇ ਜ਼ਮੀਨ ਐਕਵਾਇਰ ਕੀਤੀ ਗਈ ਆ। ਉੱਥੇ ਰਾਜਸਥਾਨ ਨੂੰ ਪਾਣੀ ਦੇਣ ਵਾਸਤੇ ਜਿਹੜੀ ਜ਼ਮੀਨ ਐਕਵਾਇਰ ਕੀਤੀ ਗਈ ਸੀ, ਉੱਥੇ ਰਾਜਸਥਾਨ ਨੂੰ ਪਾਣੀ ਜਾ ਰਿਹਾ। ਸਾਰਾ ਸਿਆਲ ਉੱਥੋਂ ਪਾਣੀ ਬੰਦ ਕਰਕੇ ਹਿਮਾਚਲ ਤੋਂ ਛੱਡ ਕੇ ਔਰ ਰਾਜਸਥਾਨ ਨੂੰ ਦਿੱਤਾ ਜਾਂਦਾ। ਦੇਖੋ, ਭਾਰਤ ਨੂੰ ਆਜ਼ਾਦ ਹੋਏ ਨੂੰ ਤਕਰੀਬਨ ਛਿਹੱਤਰ ਅਠੱਤਰ ਸਾਲ ਹੋ ਗਏ ਨੇ, ਪਰ ਪਾਣੀਆਂ ਬਦਲੇ ਕੀਤਾ ਕੁਝ ਨਹੀਂ। ਇਹ ਬੰਨ ਕਿਉਂ ਲਗਾਏ? ਜੇ ਬੰਨ ਨਾ ਹੁੰਦੇ ਤਾਂ ਪਤਾ ਨਹੀਂ ਪਾਣੀ ਕਿੱਥੇ ਵਗਣਾ ਸੀ। ਇਹ ਤਾਂ ਤੁਸੀਂ ਆ ਗਏ ਹੋ ਜਿਹੜੇ ਕਿਸਾਨ, ਪਹਿਲਾਂ ਤਾਂ ਉੱਥੋਂ ਤੱਕ ਬਣੇ, ਇਹ ਤਾਂ ਤੁਸੀਂ ਆਪਦੀ ਮਿਹਨਤ ਨਾਲ ਆਇਆ ਨਾ। ਪਹਿਲਾਂ ਤਾਂ ਸਾਰਾ ਹੀ ਪਾਣੀ ਫੈਲ ਜਾਂਦਾ ਸੀ, ਤਕਰੀਬਨ ਜ਼ਮੀਨਾਂ ਦਰਿਆ ਦੇ ਵਿੱਚ ਗਿਣੀਆਂ ਜਾਂਦੀਆਂ ਸੀ। ਅੱਜ ਤੁਹਾਡੀ ਹਿੰਮਤ ਦੇ ਨਾਲ ਤੁਸੀਂ ਇੱਥੇ ਬੰਨ ਲਾਇਆ ਹੈ, ਪਰ ਅਗਲੇ ਬੰਨੇ ਵੀ ਤੁਹਾਡੇ ਮਾਲਕੀ ਹੈ, ਕਿਸਾਨਾਂ ਦੀ ਪਾਣੀ ਵਿੱਚ ਜਿਹੜਾ ਜ਼ਮੀਨ ਢਹਿ ਕੇ ਵਹਿ ਰਹੀ ਆ, ਪਰ ਤੁਹਾਡਾ ਕਸੂਰ ਤਾਂ ਕੋਈ ਨਹੀਂ ਨਾ। ਇਹ ਸਰਕਾਰ ਦਾ ਕੰਮ ਸੀ ਇਹਨੂੰ ਸੰਭਾਲਣਾ ਪਾਣੀ, ਸਰਕਾਰ ਨੇ ਇਸ ਵੇਲੇ ਧਿਆਨ ਨਹੀਂ ਦਿੱਤਾ। ਕਿਉਂ? ਜਿਵੇਂ ਦੇਖੋ ਤੁਸੀਂ ਵੱਡੇ ਵੱਡੇ ਰੋਡ ਬਣਦੇ ਆ, ਉਹਨਾਂ ਵਾਸਤੇ ਜ਼ਮੀਨ ਐਕਵਾਇਰ ਕਰ ਸਕਦੀ ਸਰਕਾਰ ਹਜ਼ਾਰਾਂ ਏਕੜ। ਰਾਜਸਥਾਨ ਨੂੰ ਪਾਣੀ ਦੇਣਾ ਸੀ ਤਾਂ ਉਹਨਾਂ ਵਾਸਤੇ ਕਿੰਨੇ ਏਕੜ ਜ਼ਮੀਨ ਐਕਵਾਇਰ ਕਰਕੇ ਪਾਣੀ ਲੈ ਗਏ। ਪਰ ਇੱਧਰ ਸਾਡੇ ਨਾ ਕਿਸੇ ਨੇ ਬਾਤ ਪੁੱਛੀ ਅੱਜ ਤੱਕ, ਨਾ ਸਾਡੀ ਕੋਈ ਜ਼ਮੀਨ ਐਕਵਾਇਰ ਕੀਤੀ ਗਈ ਹੈ, ਔਰ ਸਾਡੇ ਕਿਸਾਨਾਂ ਦੀ ਜ਼ਮੀਨ ਢਹਿ ਕੇ ਪਾਣੀ ਦੇ ਰੂਪ 'ਚ ਦਰਿਆ ਬਣਿਆ। ਲੋਕੀ ਤੁਹਾਨੂੰ ਭੰਡੀ ਪ੍ਰਚਾਰ ਕਰਕੇ ਅਠਾਨਵੇਂ ਸਾਲ ਅਠਾਨਵੇਂ ਪਰਸੈਂਟ ਲੋਕ ਜਿਹੜੇ ਤੁਸੀਂ ਬੰਨ ਵੱਡੇ ਸੀ ਉਹਨਾਂ ਤੋਂ ਬਾਹਰ ਸੀ, ਔਰ ਲੀਡਰ ਵੱਡੇ ਵੱਡਿਆਂ ਨੇ ਇਹ ਪ੍ਰਚਾਰ ਕੀਤਾ ਵੀ ਇਹ ਲੋਕ ਮੰਡ ਦੀ ਜ਼ਮੀਨ ਵਾਹੁੰਦੇ ਆ। ਉਹਨਾਂ ਦਾ ਇਹ ਹੀ ਆ ਬਸ ਮੰਡ ਦੀ ਜ਼ਮੀਨ ਵਾਹੁੰਦੇ, ਇਹਨਾਂ ਤਾਂ ਮਰਨਾ ਹੀ ਆ। ਸਾਡੇ ਰਿਸ਼ਤੇਦਾਰ ਵੀ ਇਹ ਗੱਲ ਕਹਿੰਦੇ ਵੀ ਇਹ ਤਾਂ ਯਾਰ ਦਰਿਆ ਦੀ ਜ਼ਮੀਨ ਵਾਹੁੰਦੇ, ਇਹਨਾਂ ਤੇ ਪਾਣੀ ਆਉਣਾ ਹੀ ਆਉਣਾ। ਪਰ ਨਹੀਂ, ਇੱਕ ਮਰਲਾ ਵੀ ਪੰਜਾਬ ਦੇ ਵਿੱਚ, ਬਿਆਸ ਦਰਿਆ ਦੇ ਵਿੱਚ ਇੱਕ ਮਰਲਾ ਜ਼ਮੀਨੀ ਹਿਮਾਚਲ ਤੋਂ ਲੈ ਕੇ ਮੇਰਾ ਦੌਰਾ ਹੋ ਗਿਆ। ਕੱਲ ਮੈਂ ਪਰਸੋਂ ਕਾਦੀਆਂ 'ਚ ਗਿਆ, ਉੱਥੇ ਇੱਥੇ ਤੇ ਪਤਾ ਨਹੀਂ ਕਿੰਨਾ ਫਾਸਲਾ, ਉੱਥੇ ਜੀ ਵੀਹ ਕਿਲੋਮੀਟਰ ਦਾ ਫਾਸਲਾ ਤੁਸੀਂ ਬੰਨਾਂ ਦਾ।
ਹਾਂਜੀ ਹਾਂਜੀ
ਵੀਹ ਕਿਲੋਮੀਟਰ 'ਚ ਕਿੰਨੇ ਕਿਸਾਨਾਂ ਦੀ ਜ਼ਮੀਨ ਹੋਏਗੀ ਮਾਲਕ? ਹੁਣ ਸਰਕਾਰ ਚਾਹਵੇ ਆਪਦਾ, ਅਸੀਂ ਇਹ ਚਾਹੁੰਦੇ ਆ, ਜਥੇਬੰਦੀ ਚਾਹੁੰਦੀ ਆ ਵੀ ਆਪਣੀ ਜ਼ਮੀਨ ਖਰੀਦੇ, ਜਿਵੇਂ ਵੱਡੇ ਰੋਡਾਂ ਵਾਸਤੇ ਜ਼ਮੀਨ ਖਰੀਦੀ ਜਾਂਦੀ ਆ, ਸਾਰੇ ਪੰਜਾਬ ਦੇ ਵਿੱਚ ਜ਼ਮੀਨ ਖਰੀਦ ਕੇ ਉਹਨੂੰ ਤੁਸੀਂ ਬੰਨ ਲਾ ਲੇ, ਪੱਕਾ ਕਰਦੇ, ਨਹਿਰੀ ਰੂਪ ਕਰਦੇ, ਚੈਨਲਾਈਜ਼ ਕਰਦੇ, ਰੋਜ਼ ਪਾਣੀ ਛੱਡਣ, ਸਾਨੂੰ ਕੀ ਇਤਰਾਜ਼ ਆ? ਸਾਡੀਆਂ ਜ਼ਮੀਨਾਂ 'ਚ ਨਹੀਂ ਪੈਣਾ ਚਾਹੀਦਾ। ਪਰ ਹੁਣ ਵੀ ਜਿੰਨਾ ਚਿਰ ਜਥੇਬੰਦੀ ਦਾ ਜ਼ੋਰ ਸੀ, ਦੇਖੋ ਹਰੀਕੇ ਹੈਡ ਤੇ ਅਸੀਂ ਪਾਣੀ ਰਿਲੀਜ਼ ਕਰਾਇਆ। ਹੁਣ ਮੈਨੂੰ ਚਾਰ ਦਿਨ ਉੱਥੇ ਹੁਸੈਨੀ ਵਾਲੇ ਤੇ ਜਾਣਾ ਪਿਆ ਕਿਉਂਕਿ ਪਾਣੀ ਅੱਗੇ ਨਹੀਂ ਨਿਕਲਦਾ ਸੀ। ਉੱਥੇ ਅਸੀਂ ਰਾਤ ਧਰਨਾ ਲਾ ਕੇ, ਦਿਨ ਰਾਤ ਧਰਨਾ ਲਾ ਕੇ ਉੱਥੇ ਮੈਂ ਦਰ ਚੁਕਾ ਕੇ ਲਗਾਤਾਰ ਉੱਥੇ ਦੇਖੋ ਇੰਨੇ ਇੰਨੇ ਢਾਏ ਬਣ ਗਏ। ਉੱਥੇ ਜਾ ਕੇ ਦੇਖੋ ਤੁਸੀਂ, ਨਾ ਇੱਥੇ ਪਾਣੀ ਹੈ ਨਹੀਂ। ਉੱਨੀਆਂ ਪਿੰਡਾਂ 'ਚ ਪਾਣੀ ਲਾਗੇ ਵੀ ਨਹੀਂ ਲੱਗਾ ਜਿੱਥੇ ਤੇਜ਼ 'ਚ ਡੁੱਬ ਗਏ ਸੀ, ਕਿਉਂਕਿ ਆਪਾਂ ਉੱਥੋਂ ਪਾਣੀ ਚੁਕਾਤਾ। ਉਹ ਪਿੰਡ ਵੀ ਸਾਰੇ ਇਸ ਗੱਲ ਦਾ ਹਾਮੀ ਭਰ ਗਏ, ਸਾਡੇ ਅਸੀਂ ਬਚ ਗਏ। ਪਾਣੀ ਪ੍ਰੈਸ਼ਰ ਨਾਲ ਗਿਆ ਔਰ ਸੱਤ ਸੱਤ ਫੁੱਟ ਜਿਹੜਾ ਡੂੰਘ ਪਾਤੇ ਉੱਥੇ ਪਾਣੀ ਨੇ। ਹੁਣ ਸਾਡੇ ਇੱਥੇ ਵੀ ਸਿਲਟ ਜੰਮੀ ਹੋਈ ਆ, ਹੁਣ ਜਦ ਦੱਬ ਕੇ ਦਰ ਚੱਕੇ ਜਾਂਦੇ ਤੇ ਇੱਥੋਂ ਸਿਲਟ ਰੋੜ ਜਾਂਦੀ। ਹੁਣ ਆਪਣੀ ਵੱਡੀ ਗੱਲ ਇਹ ਆ ਜਥੇਬੰਦੀ ਦੀ ਵੀ ਅਸੀਂ ਇੱਕ ਇਕੱਠਾ ਹੋ ਕੇ ਵੱਡਾ ਐਕਸ਼ਨ ਲਈਏ, ਵੀ ਸਰਕਾਰ ਨੂੰ ਕਹੀਏ ਵੀ ਆਪਣੀ ਜ਼ਮੀਨ ਖਰੀਦੋ, ਇਹਨੂੰ ਖਲਾਈ ਕਰੋ।
ਅਸੀਂ ਚਾਹੁੰਦੇ ਖਲਾਈ ਹੋ ਜੇ, ਪਰ ਦੇਖੋ ਜੇ ਅੱਗੇ ਮਾਲਕ ਦੀ ਜ਼ਮੀਨ ਆ ਗਈ, ਉਹ ਖਲਾਈ ਨਹੀਂ ਕਰਨ ਦੇਗਾ। ਖਲਾਈ ਤਾਂ ਤਾਂ ਉਹਨਾਂ ਜੇ ਉਹ ਸਰਕਾਰ ਕੋਲੇ ਆਪਣੀ ਜ਼ਮੀਨ ਹੋਵੇ, ਤੇ ਜੇ ਸਰਕਾਰ ਹਿਮਾਚਲ ਨੇ ਪਾਣੀ ਛੱਡਣਾ ਹੈ ਤੇ ਉਹ ਆਪਦਾ ਪ੍ਰਬੰਧ ਕਰੇ ਨਾ। ਹੁਣ ਆਪਾਂ ਆਪਣੇ ਬਾਹਲੇ ਲੋਕ ਕਹਿ ਦਿੰਦੇ ਸੀ ਅਸੀਂ ਰਾਜਸਥਾਨ ਨੂੰ ਪਾਣੀ ਜੀ ਫ੍ਰੀ ਲੈ ਗਏ, ਅਸੀਂ ਬੰਦ ਕਰਾਂਗੇ। ਕਿਉਂ ਨਹੀਂ ਹੋਇਆ? ਕਿਉਂਕਿ ਉਹਨਾਂ ਦੀ ਜ਼ਮੀਨ 'ਚ ਪਾਣੀ ਆ, ਉਹਨਾਂ ਜ਼ਮੀਨ ਖਰੀਦੀ ਹੋਈ ਆ। ਉੱਥੋਂ ਤੁਸੀਂ ਕਿਵੇਂ ਬੰਦ ਕਰ ਦੋਗੇ? ਇੱਥੋਂ ਕਰ ਸਕਦੇ ਹੋ। ਇੱਥੋਂ ਹੁਣ ਆਪਾਂ ਮੰਨ ਲਓ ਪਿੱਛੋਂ ਬੰਦ ਕਰ ਦਿੰਦੇ ਆ ਤਾਂ ਪਾਣੀ ਜਿੱਧਰ ਮਰਜ਼ੀ ਹਿਮਾਚਲ ਕੱਢੇ। ਅਸੀਂ ਠੇਕਾ ਥੋੜੀ ਲਿਆ, ਸੱਤਰ ਸਾਲ ਤੱਕ ਅੱਗੇ ਅਸੀਂ ਬਰਬਾਦ ਹੋ ਗਏ ਆ। ਸੱਤਰਾਂ ਸਾਲਾਂ 'ਚ ਸਾਡੀਆਂ ਜ਼ਮੀਨਾਂ ਵਰਤ ਕੇ ਮੁਫਤ। ਤੁਸੀਂ ਇੱਕ ਇੱਥੇ ਸਰਕਾਰ ਦੀ ਜ਼ਮੀਨ ਅਕਵਾਇਰ ਕੀਤੀ, ਬੰਨਾਂ ਦੇ ਉੱਤੇ ਰੁੱਖ ਵੱਢ ਲਓ, ਤੁਹਾਡੇ ਤੇ ਪਰਚਾ ਹੁੰਦਾ। ਤੁਹਾਡੇ ਨਹਿਰੀ ਪਾਣੀ ਕੋਈ ਰਿਸ਼ਤੇਦਾਰ ਲਾਉਂਦਾ ਹੋਏਗਾ ਕਿਤੇ, ਨਹਿਰੀ ਪਾਣੀ ਜਿੱਥੇ ਲੱਗਦੇ ਰਿਸ਼ਤੇਦਾਰਾਂ ਦੇ ਪੁੱਛ ਕੇ ਵੇਖ ਲਿਓ। ਜੇ ਇਹਦੀ ਪ੍ਰਧਾਨ ਜੀ ਦੀ ਦੋ ਘੰਟੇ ਵਾਰੀ ਹੈ ਤੇ ਇਹਦਾ ਪਾਣੀ ਦੋ ਘੰਟੇ ਨਾਲ ਨਹੀਂ ਨਾ ਸਰਿਆ, ਤੇ ਇਹਨੇ ਪਾਈਪ ਲਗਾ ਲਈ ਉੱਤੇ, ਟੱਕੀ ਕਹਿ ਦਿੰਦੇ, ਕਈ ਟੱਕੀ ਕਹਿ ਦਿੰਦੇ ਆ, ਉਹ ਇਹਦੀ ਫੜੀ ਜਾਂਦੀ ਆ ਤੇ ਸਰਕਾਰ ਉਹ ਤੇ ਐਫ ਦਰਜ ਕਰ ਦਿੰਦੀ ਆ ਕਿ ਤੂੰ ਸਾਡਾ ਪਾਣੀ ਚੋਰੀ ਕਰ ਲਿਆ। ਕਹਿ ਦਿੰਦੀ ਆ ਵੀ ਸਾਡਾ ਪਾਣੀ ਕਿਉਂ ਚੋਰੀ ਕੀਤਾ, ਉੱਤੇ ਪਰਚਾ ਕਰਤਾ। ਪਰ ਜੇ ਸਰਕਾਰ ਦਾ ਪਾਣੀ ਹੈ ਤਾਂ ਸੰਭਾਲਣਾ ਸਰਕਾਰ ਨੇ ਹੀ, ਅਸੀਂ ਥੋੜੀ ਸੰਭਾਲਣਾ ਸੀ, ਜ਼ਿੰਮੇਵਾਰੀ ਤਾਂ ਉਹਦੀ ਬਣਦੀ ਸੀ। ਪਰ ਇਹ ਤੁਹਾਡਾ ਆਪਾਂ ਇਕੱਠੇ ਨਹੀਂ ਹੋ ਸਕੇ। ਹੜ੍ਹ ਪੀੜਤ ਕਿਸਾਨ ਅੱਜ ਹਜ਼ਾਰਾਂ ਏਕੜ ਹਜ਼ਾਰਾਂ ਏਕੜ ਲਗਾਤਾਰ ਪਾਣੀ 'ਚ ਵਹਿ ਰਹੀਆਂ ਸਾਡੀਆਂ ਜ਼ਮੀਨਾਂ, ਹਜ਼ਾਰਾਂ ਏਕੜ ਪੰਜਾਬ ਦੀਆਂ। ਕਿੰਨੇ ਦੀ ਕਿੱਲਾ? ਪੰਜਾਹ ਲੱਖ ਦਾ ਨਾ। ਹੁਣ ਇਹ ਪਾਣੀ ਦਾ ਕਰਕੇ ਤੁਹਾਨੂੰ ਆਹ ਵਕਤ ਪਿਆ ਨਾ। ਜੇ ਪਾਣੀ ਪਿੱਛੋਂ ਨਾ ਆਉਂਦਾ ਹੋਵੇ ਤੁਹਾਡੀਆਂ ਤੇ ਤੁਸੀਂ ਇੱਥੇ ਆਪਾਂ ਪਿੱਛੋਂ ਬੰਦ ਹੋ ਜਾਂਦਾ, ਮੰਨ ਲਓ ਪਿੱਛੋਂ ਬੰਦ ਹੁੰਦਾ, ਇੱਥੇ ਆਪਾਂ ਕੰਪਿਊਟਰ ਨਾਲ ਨਿਸ਼ਾਨਦੇਹੀਆਂ ਕਰਾ ਦੇਣੀਆਂ ਤੇ ਇੰਚ ਵੀ ਪੈਲੀ ਨਹੀਂ ਛੱਡਣੀ ਕਿਸੇ ਨੇ। ਅੱਜ ਸਾਡੀਆਂ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਪਾਣੀ ਦੀ ਲਪੇਟ ਵਿੱਚ ਆਈ ਹੈ। ਕਿੰਨਾ ਮੰਡ ਪਿੱਛੇ ਏਰੀਆ ਡੁੱਬ ਗਿਆ। ਕੋਈ ਸਾਨੂੰ ਦਿੱਤਾ ਕੀ ਜਾਂਦਾ? ਅਠਾਹਠ ਸੌ ਰੁਪਈਆ, ਅਠਾਹਠ ਸੌ ਸਾਡੀ ਲਵਾਈ ਲੱਗੀ ਹੋਈ ਹੈ। ਪਰ ਇਹ ਮੈਂ ਬੇਨਤੀ ਕਰਦਾ ਜਿਹੜੇ ਅੱਜ ਮੇਰੀ ਆਵਾਜ਼ ਸੁਣਦੇ ਵੀ ਤੁਸੀਂ ਇਸ ਗੱਲ ਨੂੰ ਨਾ ਕਹੋ ਵੀ ਇਹ ਦਰਿਆ ਦੀ ਜ਼ਮੀਨ ਹੈ। ਸਾਰੇ ਪੰਜਾਬ ਦੇ ਵਿੱਚ ਕੋਈ ਇੱਕ ਮਰਲਾ ਦਰਿਆ ਦੀ ਜ਼ਮੀਨ ਨਹੀਂ, ਇਹ ਸਾਡੀਆਂ ਮਾਲਕੀਆਂ ਜ਼ਮੀਨਾਂ ਨੇ, ਪੁਰਖਿਆਂ ਦੀਆਂ ਜ਼ਮੀਨਾਂ। ਕੱਚੀ ਹੋ ਸਕਦੀ ਜ਼ਮੀਨ, ਕੱਚੀ ਵੀ ਸਾਡੀ ਪੁਰਖਿਆਂ ਦੀ ਸੀ, ਕੱਚੀ ਕੋਈ ਦਰਿਆ ਦੇ ਨਾਮ ਥੋੜੀ ਆ। ਠੀਕ ਹੈ, ਉਹਨਾਂ ਦੀਆਂ ਗਰਦੌਰੀਆਂ ਤੋੜਤੀਆਂ ਜੀ, ਉਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਦੇਖੋ ਮੁਆਵਜ਼ਾ ਮਿਲਦਾ ਕਾਸ਼ਤ ਦਾ, ਜਿੱਥੇ ਅਸੀਂ ਫਸਲ ਬੀਜੀ ਹੋਵੇ, ਚਾਹੇ ਉਹ ਪੈਲੀ ਮੇਰੀ ਕਿਉਂ ਨਾ ਹੋਵੇ, ਜਿੰਨੇ ਬੀਜੀ ਉਹਨੂੰ ਮਿਲਣਾ। ਇੱਥੇ ਸਾਡੇ ਨਾਲ ਵੱਡਾ ਧੋਖਾ ਹੋ ਗਿਆ ਵੀ ਸਰਕਾਰ ਦੀਆਂ ਜ਼ਮੀਨਾਂ ਗਰਦੌਰੀਆਂ ਤੋੜਤੀਆਂ ਨਜਾਇਜ਼, ਗਰਦੌਰੀ ਕੋਈ ਤੋੜ ਹੀ ਨਹੀਂ ਸਕਦਾ। ਮਾਲਕੀ ਦੇ ਆਪਾਂ ਜਮ੍ਹਾਂਬੰਦੀ ਲੈਂਦੇ, ਦੋ ਹੀ ਮੇਨ ਖਾਨੇ ਆ ਜੀ, ਇੱਕ ਮਾਲਕ ਦਾ ਨਾਂ ਔਰ ਇੱਕ ਕਾਸ਼ਤਕਾਰ ਦਾ ਨਾਂ। ਮਾਲਕ ਦਾ
ਬੰਨ ਦੇ ਉੱਤੇ ਮਿੱਟੀ ਪੈਣ ਡਈ ਆ। ਸਤਨਾਮ ਸਿੰਘ, ਗੁਰਸੇਵਕ ਸਿੰਘ, ਅਸੀਂ ਬੋਰਿਆਂ ਦੇ ਟਰਾਲੇ ਲੱਦ ਕੇ ਲਿਜਾਣ ਡਏ। ਗੁਰੂਆ ਬੰਨ ਲਿਤੜਿਆ ਤੇ ਵੜਾ ਗਿਆ ਵਾ,
ਐ ਰੁੱਡਾ ਰੱਡਾ ਮਰ ਗਿਆ,
ਬਜਿਆ ਵੀ ਤਾਂ ਹੀ ਆ।
ਇੱਥੇ ਕਿਨੇ ਲੰਘ ਗਿਆ? ਇੱਥੇ ਤੇ ਰਹੇ ਉਹ ਦੋ ਤਿੰਨ ਫੁੱਟ ਫੁੱਟ ਗਿਆ ਸੀ।
ਕਿੰਨੀ ਮਿੱਟੀ ਪਾ ਦੀ, ਕਿੱਧਰ ਵੜਦੀ ਜਾਂਦੀ ਮਿੱਟੀ?
ਮਿੱਟੀ ਹੁਣ ਪੰਜ ਚਾਰ ਦਿਨ ਹੀ ਪਈ, ਮੁੜ ਕੇ ਤੇ ਸਾਰੀ ਤੋੜਾਂ ਦੀ ਲੱਗੀ ਜਾਂਦੀ, ਇੱਥੇ ਢਾਵਾਂ ਲੱਗਦੀਆਂ ਮਿੱਟੀ ਇੱਥੇ ਕਿਹੜੀ ਪਾਈ।
ਹਾਂ,
ਜੇ ਉਹ ਪਿੰਦੇ ਦੇ ਮੋੜ ਤੋਂ ਨਾ ਪਾਉਂਦੇ, ਉੱਥੋਂ ਬੜਾ ਉੱਚਾ ਕੀਤਾ, ਉਹਦਾ ਉਛਲ ਜਾਣਾ ਨਹੀਂ।
ਉਹ ਉਹ ਕਰ ਕਰਤਾ ਸਟਾਰਟ ਕਾਇਮ ਹੁਣ
ਜ਼ਿਆਦਾ ਜ਼ੋਰ ਸਟਾਰਟ ਲਾਉਣ ਦੇ ਆ
ਮਿੱਟੀ ਰੇਤ ਉੱਥੇ ਪਈ।
ਆ
ਜਿਹੜਾ ਚੌਥਾ ਮੋੜੇ।
ਆ।
ਬਹੁਤ ਜ਼ਿਆਦਾ ਖਰਚਾ ਜਿਹੜਾ ਸਾਡਾ ਆਉਣ ਡਿਆ ਹੋਣਾ, ਜਿਹੜੀ ਬੋਰੇ ਤੋਂ ਤਾਰ ਲੋਹੇ ਦੀ ਤੇ ਬਸ ਮਿੱਟੀ ਜਿਹੜੀ ਆ, ਅੱਗੇ ਬੰਨ ਉੱਚਾ ਕਰਦੇ, ਹੁਣ ਤਾਰ ਹੀ ਤੇ ਤੋੜੇ ਖਾਈ ਜਾਂਦੇ।
ਤਾਰ ਲੋਹੇ ਦੀ ਕਿੰਨੀ ਮਹਿੰਗੀ ਆ, ਕੁਆਂਟਲਾਂ ਦੇ ਹਿਸਾਬ ਨਾਲ ਤਾਰ। ਧਾਰ ਆ ਗਈ, ਥੱਲੇ ਵੜਦੇ ਜਾਂਦੇ ਆ।
ਹਾਂ,
ਕਿਹਦਾ ਵਾ ਇਹ? ਕਿਹਦਾ ਵਾ?
ਇਹ ਧੰਨਾ ਦੇ ਆ, ਨਾਲ ਡਬਲ ਬੰਨ ਹੋਰ ਲਾਤਾ। ਇਹ ਹੁਣ ਇਹਨੂੰ ਝਰੀ ਪੂਰ ਕੇ ਦੇਣੀ ਆ ਸੰਗਤਾਂ ਨੇ ਬਹੁਤ ਉਤਸ਼ਾਹ ਨਾਲ। ਹੁਣ ਇੱਥੇ ਲੱਗਣ ਡਿਆ ਵੀ ਜਾਪਦੀ ਬਾਲਾ ਯਾਰ, ਇੱਥੇ ਤੇ ਪਾਣੀ।
ਆਹੋ, ਇੱਥੋਂ
ਸੱਤਿਆ ਧਿਆਨ ਰੱਖ।
ਝੁੰਡਾ ਪੁੱਟ ਪੁੱਟ ਕੇ ਰੱਖਣ ਡਿਆ ਉੱਤੇ।
ਤੇ ਹੋਰ ਗੁਰੂਆ, ਇੱਥੇ ਬਾਲਾ ਪਾਣੀ ਵੱਜਦਾ ਓਏ।
ਉਹ ਗੁਰੂਆ, ਉਦੋਂ ਦੇ ਉੱਤੇ ਡਰ ਹੁੰਦਾ ਸੀ ਤੈਨੂੰ ਤੇ ਢਾਹ ਹੀ ਚੱਲਿਆ ਤੇ।
ਆ ਹੁਣ ਆਪਣੇ ਜਿਹੜਾ ਪਰਮਿੰਦਰ ਸਿੰਘ ਦੇ ਡੇਰੇ ਤੇ ਜਿਹੜੀ ਢਾਹ ਲੱਗਣ ਡਈ ਸੀ, ਵੇਖੋ ਪਾਣੀ ਦੀ ਸਪੀਡ।
ਦਿੰਦੇ ਕਿ ਨਹੀਂ ਦਿੰਦੇ? ਸਾਲਿਆਂ ਦੇ ਪਿੰਡ ਆਇਆ, ਦਿੰਦੇ ਕਿ ਨਹੀਂ ਦਿੰਦੇ?
ਉਹ ਉਹ ਨਾ ਰਿਸ਼ਤੇਦਾਰੀ ਬਣ ਤੋਂ ਪਰਾਂ ਪਰਾਂ।
ਨਹੀਂ ਪ੍ਰਾਹੁਣਾ ਬੰਨੋ ਪਰਾਂ ਪਰਾਂ ਵਾ, ਇੱਥੇ ਸੇਵਾਦਾਰ ਆ,
ਇੱਥੇ ਸੇਵਾਦਾਰ ਆ
ਇੱਥੇ ਸੇਵਾਦਾਰ ਆ, ਇੱਥੇ ਬਸ ਗਏ।
ਸੇਵਾਦਾਰ ਆਇਆ ਵਾ ਤੇ ਪਾਣੀ ਦੀ ਘੁੱਟ ਨਾ ਕਿਤੇ ਪੁੱਛ।
ਇੱਥੇ ਤੇ ਮਾਸੜ ਪਛਾਂ ਖਲੋਤਾ ਤੇ। ਸਤਿ ਸ਼੍ਰੀ ਅਕਾਲ ਜੀ, ਹੋਰ ਭਾਜੀ ਕੀ ਹਾਲ ਹੈ? ਹੋਰ ਵੀਰ ਜੀ? ਜੀ ਹੋਰ ਵੀ ਬਹੁਤ, ਇਹ ਸਭ ਤੋਂ ਵੱਡਾ ਮੋਰਚਾ ਸੀ।
ਆਹੋ, ਇੱਥੇ ਜ਼ਿਆਦਾ ਖਤਰਾ ਹੈ।
ਹੂੰ
ਲੈ ਸ਼ੇਰੋ, ਇੱਧਰ ਲਈ ਆਓ, ਢੇਰੀ ਕਾਹਤੋਂ ਕਰਨੇ ਆ? ਆਵੇ ਕ੍ਰੇਟ ਸੁੱਟਣਾ ਇੱਥੇ ਆਪਾਂ, ਇੱਧਰ ਲਈ ਆਓ।
ਭਰਾ ਇੱਧਰ ਆ ਗਏ।
ਵਾਹਿਗੁਰੂ ਜੀ, ਇੱਧਰ ਲਈ ਆਓ। ਉਹ ਇੱਥੇ ਪਾਉਣਾ ਵਾ, ਇੱਥੇ ਲਾਉਣਾ ਬਰਾਬਰ ਨਹੀਂ ਕਰਨਾ ਇਹਨੂੰ।
ਹੋਰ ਵੀਰ ਕਿੱਦਾਂ?
ਮਿੱਟੀ ਪਾਉਂਦੇ ਪਹਿਲਾਂ।
ਹੁਣ ਖਲੋ ਗਏ ਉਤਰਾ ਪੂਰੇ ਹਨਾ।
ਅੱਗੇ ਜੀ ਸੰਗਤ ਬੜੇ ਉਤਸ਼ਾਹ ਨਾਲ ਲੱਗੀ ਵਿਚਾਰੀ।
ਲੈ ਪਾਸ਼ੋ, ਇੱਧਰ ਲੈ ਆਓ, ਇੱਧਰ ਲੈ ਆਓ, ਇੱਧਰ ਲੈ ਆਓ, ਇੱਧਰ ਲਈ ਆਓ, ਇੱਧਰ ਲਈ, ਇੱਧਰ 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 ਲਈ ਆਓ। ਨਹੀਂ ਨਹੀਂ, ਆ ਜਾਓ, ਆ ਜਾਓ, ਤਾਰ ਤੋਂ ਇੱਧਰ, ਇੱਧਰ ਤਾਰ ਤੋਂ ਇੱਧਰ, ਤਾਰ ਤੇ ਨਾ ਮਾਰੋ, ਇੱਧਰ ਇੱਧਰ। ਓਏ ਉਹ ਪੱਤੀ ਵਾਲਾ, ਪੱਤੀ ਵਾਲਾ ਉਹ ਲੈ ਆ ਸਾਪਿਆ, ਲੈ ਆ ਯਾ ਭਰਾਵਾ ਚੁੱਕਾ ਦੇ ਸਾਨੂੰ ਨਹੀਂ ਚਲਾਉਣ ਜੀ ਕਰਦਾ, ਰਹਿਣ ਦੇ ਤੂੰ। ਨਹੀਂ ਫਿਰ ਹੋਰ
ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਜਿਹੜੀ ਬੰਨ ਦੀ ਸੇਵਾ ਚੱਲਣ ਰਹੀ ਆ ਤੇ ਆਪਣੇ ਐਨ ਆਰ I ਵੀਰੇ ਦੇ ਸਹਿਯੋਗ ਨਾਲ ਜਾਂ ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਜਿਹੜੀ ਸੇਵਾ ਚੱਲਣ ਰਹੀ ਆ, ਉਹਦੇ ਵਿੱਚ ਆਪਣੇ ਦਵਿੰਦਰ ਸਿੰਘ ਬਲੇਰੀਆ, ਗੁਰਸੇਵਕ ਸਿੰਘ ਬਲੇਰੀਆ ਦੇ ਭਰਾ ਜਿਹੜੇ ਯੂ ਐਸ ਏ ਦੇ ਵਿੱਚ ਆ, ਉਹਨਾਂ ਵੱਲੋਂ ਆਪਾਂ ਨੂੰ ਜਿਹੜੀ ਆ ਪੰਜ ਪੰਜ ਹਜ਼ਾਰ ਮਾਇਆ ਜਿਹੜੀ ਅੱਜ ਭੇਜੀ ਗਈ ਆ ਤੇ ਬਹੁਤ ਬਹੁਤ ਵੀਰ ਦਾ ਧੰਨਵਾਦ, ਮਹਾਰਾਜ ਉਹਨਾਂ ਨੂੰ ਖੁਸ਼ੀਆਂ ਬਖਸ਼ੇ। ਤੇ ਹੋਰ ਵੀਰਾਂ ਨੂੰ ਵੀ ਬੇਨਤੀ ਆ ਕਿ ਵੱਧ ਤੋਂ ਵੱਧ ਐਨ ਆਰ I ਵੀਰ ਜਿਹੜੇ ਆਪਣੇ ਇਲਾਕੇ ਦੇ ਆ, ਉਹ ਵੱਧ ਤੋਂ ਵੱਧ ਮਾਇਆ ਭੇਜਣ ਜਾਂ ਜਿਹੜੀ ਆ ਲਗਾਤਾਰ ਸੇਵਾ ਆਪਾਂ ਚਲਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਰੰਗਾਬਾਦ ਤੋਂ ਵੀਰ ਮਿੱਟੀ ਲੈ ਕੇ ਆਏ ਆ, ਤਿੰਨ ਟਰਾਲੇ, ਪਿੰਡ ਨਰੰਗਾਬਾਦ, ਮਾਝਾ ਏਰੀਆ।
ਜਾਂਦੇ ਜਾਂਦੇ ਜਾਂਦੇ।
ਸੱਤੇ ਉਹਦੇ ਮਾਰੇ ਕੇ ਪਛਾਣ ਲਓ।
ਉਹ ਉੱਥੇ ਲਵਾ ਦਿੰਦੇ, ਪਿੱਛੇ ਲਵਾ ਦਿੰਦੇ। ਨਹੀਂ, ਇੱਥੇ ਲਵਾ ਲਈਏ ਕਿੱਦਾਂ? ਇੱਥੇ ਚੁੱਕ ਚਕਾ ਦਈਏ ਜੱਕ, ਚੁੱਕ ਦੇ ਜੱਕ, ਕੁੰਡੀਆਂ ਖੋਲ ਲੋ ਕੁੰਡੀਆਂ।
ਚੁੱਕ ਦੇ। ਇੱਕ ਮਿੰਟ।
ਨਾ ਮੁੰਡਿਓ। ਇਹ ਵੀਰ ਆਏ ਆ ਮਾਝੇ ਏਰੀਏ ਤੋਂ ਮਿੱਟੀ ਦੀ ਸੇਵਾ ਲੈ ਕੇ, ਪਿੰਡ ਨਰੰਗਾਬਾਦ, ਮਾਝੇ ਦੇ ਮਝੈਲ ਆਣ ਵੱਜੇ ਆ। ਮਿੱਟੀ ਦੀ ਸੇਵਾ ਲੈ ਕੇ ਆਏ ਤਿੰਨ ਟਰਾਲੇ ਤੇ ਲਾਉਣ ਲੱਗੇ ਆ। ਆਜੋ, ਜਲ ਪਾਣੀ ਛਕੋ ਵੀਰ। ਉਹ ਇੱਕ ਟਰਾਲੀ ਰੱਖਣ ਦਾ ਜੀ।